ਮਿੱਤਰੋ ਅੱਜ ਤੁਹਾਨੂੰ ਪਟਾਕਿਆਂ ਦੀ ਫੈਕਟਰੀ ਵਿਖਾਉਣ ਲੱਗਾ ਵਾਂ ਆ ਮੇਰੇ ਮਗਰ ਪਟਾਕਿਆਂ ਦੀ ਫੈਕਟਰੀ ਆ ਅਸਲ ਦੇ ਵਿੱਚ ਫੈਕਟਰੀ ਨਹੀਂ ਫੈਕਟਰੀ ਤੋਂ ਵੀ ਵੱਧ ਹੀ ਆ ਜਗਾੜ ਕਾਰਨ ਇਹ ਵੀ ਫੈਕਟਰੀ ਦੇ ਵਿੱਚ ਵੀ ਇੰਨੀਆਂ ਵੈਰਾਈਟੀਆਂ ਨਹੀਂ ਮਿਲਦੀਆਂ ਜਿੰਨੀਆਂ ਤੁਹਾਨੂੰ ਵੈਰਾਈਟੀਆਂ ਪਟਾਕਿਆਂ ਦੀ ਇੱਥੋਂ ਮਿਲਦੀਆਂ ਤੇ ਬਹੁਤ ਘੱਟ ਰੇਟ ਦੇ ਵਿੱਚ 5-7 ਹਜ਼ਾਰ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਤੁਸੀਂ ਥੋੜੀ ਬੱਲੇ ਬੱਲੇ ਹੋ ਜਾਣੀ ਇੰਨਾ ਪਟਾਕਾ ਆ ਜਾਣਾ ਵਾ ਪਲਾ 5-7 ਹਜ਼ਾਰ ਦੇ ਲਿਜਾ ਕੇ ਵੇਚ ਵੀ ਦਿਓ ਤੇ ਤਾਂ ਵੀ ਤੁਹਾਨੂੰ ਪੈਸੇ ਵੱਜ ਜਾਣੇ ਆ ਤੁਹਾਨੂੰ ਅੰਦਰ ਜਾ ਕੇ ਵਖਾਣੇ ਕਿੰਨੀ ਜ਼ਿਆਦੇ ਵੈਰਾਈਟੀ ਲੱਗੀ ਆ ਆਜੋ ਬਾਈ ਬੜਾ ਰੌਲਾ ਪਾਇਆ ਕਹਿੰਦੇ ਤੁਹਾਡੇ ਕੋਲੇ ਵੈਰਾਈਟੀ ਬਹੁਤ ਆ ਤੇ ਸਸਤੀ ਬਹੁਤ ਆ ਬਾਈ ਸਾਡੇ ਕੋਲੇ ਲੱਗ ਰੇ ਨਹੀਂ ਹੁੰਦੀ ਹਮੇਸ਼ਾ ਹੀ ਹਰ ਵਾਰੀ ਹੋਲੀ ਦੀਵਾਲੀ ਤੇ ਲੱਗ ਜਾਂਦੇ ਆ ਆਹ ਕੀ ਥੋੜੇ ਜਿ ਰੱਖੀ ਫਿਰਦੇ ਆ ਇਹ ਬਾਈ ਪਟਾਕੇ ਨੇ ਨਵੇਂ ਹਨ ਦੇ ਕਰੈਕਲਿੰਗ ਆਈਟਮ ਆ ਸਾਰੀ ਇਹ ਸਿਰਚ ਤਾਂ ਨਹੀਂ ਮਾਰਨ ਵਾਲਾ ਨਹੀਂ ਨਹੀਂ ਸਿਰ ਵਾਲਾ ਨਹੀਂ ਬੱਚਾ ਇੰਜੋਏ ਕਰਦਾ ਨਾਲ ਚਲਾਉਂਦਾ ਇਹ ਆ ਕੋਕਾ ਕੋਲਾ ਇਹ ਕੋਕਾ ਕੋਲਾ ਦੇ ਗਲਾਸ ਆ ਵਿਦ ਕਰੈਕਲਿੰਗ ਆ ਕਰੈਕਲਿੰਗ ਕਰਦਾ ਵੀ ਆਈਟਮ ਸਾਰੀ ਕਰੈਕਲਿੰਗ ਆਈਟਮ ਆ ਨਾਲ ਫਨ ਦਾ ਫਨ ਨਾਲੇ ਆਈਟਮ ਦੀ ਆਈਟਮ ਤੇ ਕਾ ਚੀਜ਼ ਐ ओके। ਇਹ ਕਹਾ ਦੇਖੋ ਡਰੋਨ ਟਾਈਪ ਚੀਜ਼ ਆਈ ਨਵੀ। ਇਹ ਆਟਮਾਂ ਵੀ ਦੇਖੀ ਲਵਾਂਗੇ ਰੇਟ ਦੱਸ ਦਿਓ। ਰੇਟ ਵੱਧ ਨਾ ਲਾਓ। ਨਾ ਰੇਟ ਇੱਕੋ ਹੀ ਆਪਣਾ ਹੋਲਸੇਲ ਸਾਰੇ ਵਾਸਤੇ ਇੱਕੋ ਰੇਟ ਹੀ ਹੈ ਬਾਈ। ਇਹ ਬਾਈ ਤਲਵਾਰ ਆ ਸਾਡੇ ਵਰਗਾ ਸੌਦਾ ਕਿਤੇ ਹੀ ਨਹੀਂ। ਇਹ ਤਲਵਾਰ ਆ ਵਿਦ ਕਰੈਕਲਿੰਗ ਚੱਲਦਾ। ਇਹ ਬਹੁਤ ਸੋਹਣੀ ਆਈਟਮ ਆ ਨਾਲੇ ਬੱਚੇ ਦਾ ਟੌਇਰ ਦਾ ਟੌਇਆ ਨਾਲੇ ਪਟਾਕੇ ਦਾ ਪਟਾਕਾ। ਡਬਲ ਆਈਟਮ ਆ। ਦੇਖੋ ਚੱਕਰੀਆਂ ਸਾਡੇ ਕੋਲੇ ਸਪੈਸ਼ਲ ਨੇ। ਆਮ ਚੱਕਰੀ ਨਹੀਂ ਪਲਾਸਟਿਕ ਵਾਲੀਆਂ ਨੇ ਕੋਈ ਪੱਕਾ تھا ਕੋਈ ਕੱਚਾ تھا ਪਿੰਡਾਂ ਚ ਸਾਰੇ ਸਾਰੇ ਭਜੋਗੀ ਵੈਰੀ ਗੁੱਡ ਆ ਦੇਖੋ ਗਨ ਟਾਈਪ ਵੀ ਕਰੈਕਲਿੰਗ ਹੈ ਇਹ ਗਨ ਦੀ ਗਨ ਆ ਟਾਇਲ ਦਾ ਟਾਇਏ ਆ ਚਲਾਨ ਤੋਂ ਬਾਅਦ ਬੱਚਾ ਜਿਵੇਂ ਮਰਜ਼ੀ ਯੂਜ਼ ਕਰੇ ਜਿਵੇਂ ਮਰਜ਼ੀ ਖੇਡੇ ਜਾਂਦੀ ਗਨ ਆ ਦੇਖੋ ਬਹੁਤ ਸੋਹਣੀ ਹੈ ਇਹ ਤਾਂ ਕਰੈਕਲਿੰਗ ਤੇਰੀ ਕਿੰਨਾ ਕਿਹਾ ਹੈ ਨਾ ਬੜਾ ਐਣਕਾਂ ਵੀ ਹੈ ਬੱਚ ਲੈ ਐਣਕਾਂ ਡੈਗਪੀਆਂ ਹੋਈਆਂ ਐਣਕਾਂ ਡੈਗਪੀਆਂ ਬਈ ਗਨ ਦੀ ਗਨ ਆ ਆ ਫਰਲ ਨਹੀਂ ਬਈ ਹਾਂ ਆ ਹੈਮਰ ਆ ਦੇਖੋ ਟਾਇਏ ਦਾ ਟਾਇਏ ਕਰੈਕਲਿੰਗ ਦੀ ਕਰੈਕਲਿੰਗ ਬਾਹਰੀ ਅਸਤਰਾਈ ਤਾਂ ਮੈਂ ਅਨਾਰ ਆ ਵਿੰਡੋ ਪੈਕਟ ਇੱਕ ਦੇ ਵਿੱਚ ਤਿੰਨ ਤਿੰਨ ਤਰ੍ਹਾਂ ਦੇ ਨਾ ਰੈਕਲਰਫਲ ਮਲਟੀਕਲ ਆ ਬੜਾ ਸੋਹਣਾ ਲੱਗਾ ਮੈਨੂੰ ਕੁੜੀਆਂ ਵਾਲਾ ਇਹ ਬਟਰਫਲਾਈ ਆ ਬਟਰਫਲਾਈ ਸਭ ਤੋਂ ਜ਼ਿਆਦਾ ਪਸੰਦ ਕਰਦੇ ਆ ਬਟਰਫਲਾਈ ਉੱਡਦੀ ਆ ਇਹ ਹਾਂ ਉੱਡਦੀ ਵੀ ਆ ਨਾਲ ਕਰੈਕਲਿੰਗ ਕਰਦੀ ਆ ਆ ਦੇਖੋ ਆ ਚੱਕਰੀ ਆ ਹਾਂਜੀ ਆ ਪੀਕਾਕ ਆ ਮੋਰ ਟਾਈਪ ਚੱਲਦਾ ਜਿਵੇਂ ਮੋਰ ਨਹੀਂ ਕਲਰ ਕਰਦਾ ਉਵੇਂ ਚੱਲਦਾ ਸਾਰੀਆਂ ਆਈਟਮਾਂ ਆ ਕਿੰਡਰ ਜੋ ਆਏ ਆ ਸਾਡੇ ਕੋਲੇ ਬਹੁਤ ਵਧੀਆ ਬੱਚੇ ਖਾਂਦੇ ਆ ਨਾਲ ਪਸੰਦ ਕਰਦੇ ਆ ਅੱਛਾ ਖਾਂਦੇ ਵੀ ਜਾਣੇ ਪਟਾਕੇ ਹਾਂ ਨਹੀਂ ਖਾਦੇ ਨਹੀਂ ਆਣੇ ਚਲਾਉਣ ਵਾਲੇ ਹੀ ਆ ਇਹ ਚਨੌਲ ਵਾਲਿਆ ਤਿਤਲੀ ਟਾਈਪ ਆ ਬਿੰਗੋ ਇਹ ਵੀ ਡਾਂਸ ਕਰਦੀ ਆ ਆਈਟਮ ਠੀਕ ਆ ਇਹ ਸ ਮੋਟਾ ਰੈੱਡ ਕਲਰ ਦਾ ਚੱਲੇਗਾ ਓਕੇ ਇਸ ਤੋਂ ਬਾਅਦ ਆ ਰੋਬਰਟ ਬੱਚੇ ਰੋਬਰਟ ਬਹੁਤ ਪਸੰਦ ਕਰਦੇ ਆ ਰੋਬਰਟ ਟਾਈਪ ਸ਼ਾਰਟ ਆ ਇਹ ਓਕੇ ਇਹ ਰੋਬਰਟ ਦਾ ਰੋਬਰਟ ਆ ਸ਼ਾਰਟ ਦਾ ਸ਼ਾਰਟ ਆ ਆ ਚੱਕਰੀ ਆ ਸਮਾਈਲ ਨਾਲੇ ਸਮਾਈਲ ਬਣਿਆ ਹੋਇਆ ਨਾਲੇ ਚੱਕਰੀ ਆ ਸਭ ਕੰਪਨੀ ਦਾ ਮਾਲ ਆ A ਤੋਂ Z ਦੇਖੋ ਆ ਡੰਡਾ ਹਾਂ ਇਹ ਐ ਚੱਲੂਗਾ ਜਿਵੇਂ ਪੂਰੇ ਪਿੰਡ 'ਚ ਪਤਾ ਲੱਗੂਗਾ ਸ਼ਾਰਟ ਦਾ ਜਿਹੜਾ ਪੂਰਾ ਸਮਾਨ ਜਾ ਕੇ ਫੈਲ ਜਾਂਦਾ ਪੂਰਾ ਸਮਾਨ 'ਚ ਆ ਆ ਫੁੱਲਚੜੀ ਆ ਇੱਕ ਫੁੱਲਚੜੀ ਨਾਲ ਤੁਸੀਂ ਸਾਰੇ ਪਟਾਕੇ ਚਲਾ ਸਕਦੇ ਆ ਐਰ ਜੈ ਡੇ ਸਾਈਜ਼ ਦੀ ਫੁੱਲ ਚੜੀ ਆ ਨਾਲ ਇਹ ਫੁੱਲ ਚੜੀ ਚੱਲੀ ਜਾਉਂਦੀ ਹੈ ਪੰਜ ਰੰਗ ਹੈ ਗਸੰਤਰੀ ਹਰਾ ਗੁਲਾਬੀ ਨੀਲਾ ਪੰਜ ਕਲਰ ਹੈ ਪੰਜ ਕਲਰ ਪਿੰਕ ਕਲਰ ਵੀ ਹੈਗਾ ਪਿੰਕ ਕਲਰ ਵੀ ਹੈਗਾ ਸਾਰੇ ਕਲਰ ਆ ਬਾਕੀ ਸਾਡੇ ਕੋਲ ਕੋਕ ਦੀ ਵੈਰਾਈਟੀ ਸਾਰੀ ਅਵੇਲੇਬਲ ਆ A to Z ਕੋਕ ਦੀ ਸਾਰੀ ਵੈਰਾਈਟੀ ਅਵੇਲੇਬਲ ਆ A to Z ਕਿਸੇ ਚ ਕੋਈ ਛੋਟ ਨਹੀਂ ਸਾਰੀ ਆਈਟਮ ਫੁੱਲ ਬੜਾ ਫੁੱਲ ਰੇਂਜ ਆ ਆ ਦੇਖੋ ਕੌਕ ਦੀ ਸਪੈਸ਼ਲ ਆਈਟਮ ਸ਼ਾਟ ਰਹਿੰਦੀ ਆ ਉੱਪਰ ਜਾ ਕੇ ਚੱਕਰੀ ਘੁੰਮ ਕੇ ਤਾਂ ਇੱਕ ਕੰਪਨੀ ਕੋਲ ਵੀ ਨਹੀਂ ਅਵੇਲੇਬਲ ਹੁੰਦੀ ਪਰ ਆਪਣੇ ਕੋਲ ਜਿੰਨਾ ਮਰਜ਼ੀ ਸਟਾਕ ਲੈ ਲੋ ਸਾਰਾ ਅਵੇਲੇਬਲ ਹੈ ਇੰਨੀ ਵੈਰਾਈ ਰੱਖੀ ਫਿਰਦੇ ਆ ਸਾਰੀ ਵੈਰਾਈ ਹਜੇ ਤਾਂ ਬਾਈ ਪੇਟੀਆਂ ਦੀ ਪੇਟੀਆਂ ਲਾਈ ਆ ਆ ਲੌਨ ਵਾਲਾ ਮਾਲ ਸਾਡਾ ਜਾਂ ਥੋੜਾ ਲੌਨ ਤੋਂ ਪਹਿਲਾਂ ਹੀ ਗਾਹ ਕੋਲ ਫਿਰ ਆ ਗਿਆ ਗਾਹ ਲੌਨ ਤੋਂ ਪਹਿਲਾਂ ਹੀ ਬੋਕਰ ਆ ਦੇਖੋ ਸਾਡੇ ਕੋਲ 10 ਤਰ੍ਹਾਂ ਦੀ ਪੁਲ ਚੜੀ ਆ ਓਕੇ ਪਿੰਕ ਕਲਰ ਬਲੂ ਕਲਰ ਹਮ ਪਰਪਲ ਕਲਰ ਹਾਂ ਮਲਟੀ ਕਲਰ ਇੱਕ ਦੇ ਵਿੱਚ ਪੰਜ ਪੈਕ ਠੀਕ ਆ ਸਿਲਵਰ ਕਲਰ ਔਰੇਂਜ ਕਲਰ ਹਮ ਪਿੰਕ ਕਲਰ ਸਪੈਸ਼ਲੀ ਲੱਗ ਮਗਾਈ ਆ ਦੇਖੋ ਇੱਕ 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 ਡੱਬੇ ਦੇ ਵਿੱਚ 20 ਪੀਸ ਨੇ 20 ਦੇ 20 ਅਡ ਅਡ ਵਿਦ ਕਰੈਕਲਿੰਗ ਛਟਪਟ ਚਲਾਉਣ ਦੀ ਲੋੜ ਹੀ ਨਹੀਂ ਬੱਚਿਆਂ ਨੂੰ ਇਹ ਦੂਜੇ ਪਏ ਸੇਬਿਆਂ ਸੂਬਿਆਂ ਵਾਲੇ ਸਾਰੇ ਨੇ ਇਹ ਸੇਬੇ ਵਾਲੇ ਬੰਮਾ ਬਾਈ ਸੇਬੇ ਵਾਲਾ ਸਭ ਤੋਂ ਵੱਧ ਆ ਵਧੀਆ ਗਰੰਟੀ ਵਾਲੇ ਬੰਮਾ ਆ ਦੇਖੋ ਸਾਡੇ ਕੋਲ ਚੱਕਰੀਆਂ ਕਰੈਕਲਿੰਗ ਵਾਲੀਆਂ ਗੂਗਲ ਚੱਕਰੀ ਆ ਗੂਗਲ ਚੱਕਰੀ ਹੈ ਗੂਗਲ ਟਾਈਪ ਚੱਲਦੀ ਹੈ ਹਾਂ ਫੁੱਲ ਘੁੰਮਦੀ ਹੈ ਫੁੱਲ ਸਪੀਡ ਹੈ ਫੁੱਲ ਆਵਾਜ਼ ਆ ਕਰੈਕਲਿੰਗ ਦੀ ਸ਼ਾਰਟ ਤੋਂ ਸਾਡੇ ਕੋਲ ਸਾਈਜ਼ ਤੋਂ ਲੈ ਕੇ ਫੁੱਲ ਵੱਡੇ ਤੱਕ ਸ਼ਾਰਟ ਹੈ ਫੁੱਲ ਰੇਂਜ ਸ਼ਾਰਟ ਦੀ ਹੈ A ਤੋਂ Z ਆਲੇ ਸਾਰੇ ਪਏ ਵੱਡੇ ਵੱਡੇ ਇਹ ਸਾਰੇ ਸ਼ਾਰਟ ਨੇ ਟੋਟਲ ਓਕੇ ਏ ਟੂ ਜ਼ेड ਠੀਕ ਆ ਨਾਲੇ ਚੱਲਣ ਦੀ ਸਾਡੇ ਮਾਲ ਦੀ ਡਬਲ ਗਾਰੰਟੀ ਹੈ ਜਿਹੜਾ ਕੋਈ ਨਾ ਚੱਲਿਆ ਦਿਵਾਲੀ ਤੋਂ ਬਾਅਦ ਵੀ ਤੁਸੀਂ ਵਾਪਸ ਦੇ ਸਕਦੇ ਹੋ ਲੈ ਵੀ ਦਿਵਾਲੀ ਤੋਂ ਬਾਅਦ ਵੀ ਵਾਪਸ ਜੇ ਨਾ ਚੱਲਿਆ ਕੋਈ ਸ਼ਾਰਟ ਖਾਸ ਕਰਕੇ ਫੁੱਲ ਬ੍ਰਾਂਡ ਦੇ ਵੀਡੀਓ ਬਣਾ ਲੈਣੀ ਅਸੀਂ ਪੂਰੀ ਵੀਡੀਓ ਬਣਾਓ ਸ਼ਾਰਟ ਦੀ ਵੀਡੀਓ ਬਣਾ ਲੈਣੀ ਹੈ ਬ੍ਰਾਂਡ ਫੁੱਲ ਅਰੇਂਜ ਬਈ ਇਹ ਰਾਵਣ ਬੰਬ ਹੈ ਇਹ ਕਲਾਸਿਕ ਜਿਹੜਾ ਅੱਜਕੱਲ੍ਹ ਰਾਵਣ ਨਾਲ ਇਹ ਮਾਲ ਕਿਹੜਾ ਆ ਇਹ ਦੁਕਾਨਦਾਰ ਦੁਕਾਨਦਾਰ ਇਹਨਾਂ ਬੋਲਟ ਬੋਲਟਾਂ ਦਾ ਰੇਟ ਦੱਸੋ ਬਈ ਬੋਲਟ ਵਿਰੇ ਆ ਬਾਜ਼ਾਰ 'ਚ ਤੁਹਾਨੂੰ 850 ਪ੍ਰਿੰਟ ਆ 100 ਰੁ ਹੂੰ 100 ਦੀਆਂ 4 ਆਪਣੇ ਕੋਲੇ 100 ਦੀਆਂ 4 ਆ 100 ਤੋਂ ਘੱਟ ਨਹੀਂ ਮਿਲਦੀ ਮਾਰੀ ਨਾ ਜੀ ਨਾ ਕਿਤੇ ਨਹੀਂ ਮਿਲਣੀ ਤੁਹਾਨੂੰ ਆ ਵੇ ਜੋ ਦੀਆਂ 4 ਵੇਖ ਲਓ ਤੇ ਲੈ ਜਾਓ ਅੱਧੋ ਅੱਦੀ ਦਾ ਫਰਕ ਆ ਮਾਰਕੀਟ ਨਾਲੋਂ ਸਾਡੇ ਓਕੇ ਆ ਗੰਗਾ ਜਮਨਾ ਦੋਨੇ ਦੋਤੇ ਸਹੀ ਹੋ ਗਿਆ ਹਾਂ ਜੀ ਯਾਰ ਜੇ ਤੁਹਾਨੂੰ 150 ਤੋਂ 200 ਦੀ ਮਿਲੂਗੀ ਸਾਡੇ ਕੋਲ 50 ਰੁਪਏ ਦੀ ਆ ਓਕੇ ਗੰਗਾ ਜਮਨਾ ਸਾਰਿਆਂ ਨੇ ਚਲਾਈ ਆ ਸਾਰਿਆਂ ਨੂੰ ਪਤਾ ਨਾਲੇ ਇਹ ਗਰੰਟੀ ਆ ਪਾਣੀ ਦੀਆਂ 5 ਚੱਲਣਗੀਆਂ ਠੀਕ ਆ ਪੰਜਾਂ 'ਚੋਂ 5 ਚੱਲਣਗੇ ਇੱਕ ਵੀ ਚੱਲੀ ਦੁਗਨੇ ਪੈਸੇ ਵਾਪਸ ਆ ਜੇ ਇੱਕ ਨਾ ਚੱਲੀ ਨਾ ਚੱਲੀ ਨਹੀਂ ਨਾ ਚੱਲੀ ਹਾਂ ਆ ਫੈਂਸੀ ਹਵਾਈਆ ਝੂਮਰ ਮਨਣ ਵਾਲੀ ਆ ਗੋਲੇ ਨੇ ਵੱਡੇ ਤੋਂ ਵੱਡੇ ਗਵਾਂਡੀ ਕਹਣਗੇ ਲਿਆਂਦੇ ਕਿੱਥੋਂ ਆ ਠੀਕ ਆ ਇਹ ਪੁੱਛਣਗੇ ਆ ਸਾਰੇ ਸ਼ਾਟ ਆ ਗਏ ਆ ਦੇਖੀ ਆ ਫੈਂਸੀ ਹੈਡ ਮ ਜੰਬੂ ਆ ਕੀ ਚੀਜ਼ ਆ ਇਹ ਚੱਕਰੀ ਆ ਤਿੰਨ ਕਲਰ ਕੱਢਦੀ ਆ ਤੇ ਆ ਕੀ ਆ ਆ ਯਾਰ ਆ ਆ ਨੀਲੇ ਨੀਲੇ ਇਹ ਕੁਜਲੇ ਨਾਰ ਹੁੰਦੇ ਬਾਈ ਇਹ ਕੁਜਲੇ ਨਾਰ ਹੁੰਦੇ ਆ ਵੈਸੇ ਲੋਕੀ ਇਹਨੂੰ ਲੈਂਦੇ ਨਹੀਂ ਕਿਉਂਕਿ ਲੋਕਾਂ ਦੇ ਚੱਲਦੇ ਨਹੀਂ ਸਾਡੇ ਚੱਲਦੇ ਆ ਇਹਨੂੰ ਚਲਾਉਂਦਾ ਪੈਟਰਨ ਹੁੰਦਾ ਵੀ ਸਟicker ਤੇ ਫੁੱਲਚੜੀ ਲਾ ਕੇ ਚਲਾਉਣਾ ਆਪਾਂ ਮੱਚ ਸਨਾਂ ਨਹੀਂ ਕਦੇ ਚੱਲਦਾ ਫੁੱਲਚੜੀ ਲਗਾਉਂਗੇ ਤਾਂ ਹੀ ਚੱਲੇਗਾ ਠੀਕ ਆ ਹਾਂਜੀ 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 ਲਓ ਵੀ ਮਿੱਤਰੋ ਜੇ ਤੁਸੀਂ ਕਿਸੇ ਨੇ ਵੀ ਕੋਈ ਪਟਾਕੇ ਲੈਣੇ ਘੱਟ ਰੇਟ ਦੇ ਵਿੱਚ ਤੇ ਵੈਰਾਈਟੀ ਤੁਹਾਨੂੰ ਵਿਖਾਤੀ ਵਿਖਾਈ ਨਹੀਂ ਗਈ ਵੈਰਾਈਟੀ ਦਾ ਵੈਰਾਈਟੀ ਵਿਖਾਈ ਨਹੀਂ ਵਿਖਾਈ ਨਹੀਂ ਗਈ ਇੰਨੀ ਵੈਰਾਈਟੀ ਆ ਸਿਰੇ ਤੋਂ ਸਿਰੇ ਤੱਕ ਦੇਖੋ ਇੰਨੇ ਤਰ੍ਹਾਂ ਦੇ ਸ਼ਾਰਟ ਆ ਹਰ ਵੈਰਾਈਟੀ ਤੁਹਾਨੂੰ ਘੱਟ ਰੇਟ ਤੇ ਵਧੀਆ ਕੁਆਲਿਟੀ ਦੀ ਬਾਈ ਦਊਗਾ ਕੋਈ ਬੰਦਾ ਪਟਾਕੇ ਦੀ ਗਾਰੰਟੀ ਨਹੀਂ ਦਿੰਦਾ ਇਹ ਬੰਦਾ ਕਹਿੰਦਾ ਪਟਾਕੇ ਦੀ ਵੀ ਗਾਰੰਟੀ ਆਪਣੀ ਚੱਲੇ ਨਾ ਚੱਲੇ ਤਾਂ ਵੀਡੀਓ ਬਣਾ ਲੈ ਵੀ ਸ਼ਾਰਟ ਤੇ ਦਹੀਰ ਪੈਸੇ ਲਾਦੇ ਚੰਗੇ ਮਹਿੰਗੇ ਤੇ ਬੰਦਾ ਜ਼ਿੰਮੇਵਾਰ ਆ ਦੇ ਆਉਣਾ ਕਿੱਥੇ ਆ ਬਈ ਇੱਕ ਤਾਂ ਤੁਹਾਡਾ ਮੋਬਾਈਲ ਨੰਬਰ ਤਾਂ ਸਕਰੀਨ ਤੇ ਆਪਾਂ ਚਲਾ ਦਿੰਨੇ ਆ ਮੋਬਾਈਲ ਨੰਬਰ ਆਪਣਾ ਹੈਗਾ 8280391131 ਹਾਂਜੀ ਆਉਣਾ ਤੁਸੀਂ ਰਤੀਆਂ ਪਿੰਡ ਜੀਟੀ ਰੋਡ ਤੋਂ ਮੋਗਾ ਕ੍ਰੋਸ ਕਰਕੇ ਜਿਹੜਾ ਪਹਿਲਾ ਫਲਾਈਓਵਰ ਆ ਉਹ ਚੜਨਾ ਨਹੀਂ ਉਹਦੇ ਥੱਲੇ ਦੀ ਰਾਈਟ ਮੁੜ ਜਾਣਾ ਬਾਕੀ ਥਾਂ ਥਾਂ ਤੇ ਇਹਨਾਂ ਦੇ ਬੋਰਡ ਲਾਏ ਰੇ ਆ ਬੋਰਡ ਦੀ ਡਾਇਰੈਕਸ਼ਨ ਦੇਖ ਕੇ ਆ ਜਾਓ ਬਾਕੀ ਟੋਨੀ ਦੀ ਹੱਟੀ ਟੋਨੀ ਦੀ ਹੱਟੀ ਪਟਾਕੇ ਹੀ ਪਟਾਕੇ ਥਾਂ ਥਾਂ ਤੇ ਬੋਰਡ ਲੱਗੇ ਆ ਤੁਸੀਂ ਪਹੁੰਚ ਜਾਣਾ ਵਾ ਤੇ ਜਦੋਂ ਮਰਜ਼ੀ ਆ ਕੇ ਲਿਆ ਸਕਦੇ ਜੇ ਦੁਕਾਨਦਾਰ ਭਰਾਵਾਂ ਵਾਸਤੇ ਹੋਰ ਇੰਦੋਂ ਵੀ ਲੈਸ ਆ ਜੇ ਦੁਕ ਤੁਹਾਨੂੰ ਇਹੋ ਜਿਹਾ ਰੇਟ ਤੇ ਇਹੋ ਜਿਹੀ ਕੁਆਲਿਟੀ ਮੈਨੂੰ ਨਹੀਂ ਲੱਗਦਾ ਮਾਰਕੀਟ ਚੋਂ ਕਿਤੇ ਮਿਲੂਗੀ ਤੇ ਜਰੂਰ ਬਾਈ ਕੋਲੇ ਵਿਜ਼ਿਟ ਕਰਿਓ ਤੇ ਵੀਡੀਓ ਸ਼ੇਅਰ ਜਰੂਰ ਕਰਿਓ ਧੰਨਵਾਦ ਜੀ ਧੰਨਵਾਦ